ਆਪਣੀ ਵੀ ਡਿਊਟੀ ਬਣ ਗਿਆ ਹੈ ਕਿ ਆਪਾਂ ਘੱਟੋ ਘੱਟ 10 ਕਰੋੜ ਰੁਪਇਆ ਆ ਜਿਹੜੇ ਹਾਲਾਤ ਪੈਦਾ ਹੋਏ ਨੇ ਉਹਦੇ ਵਿੱਚ ਆਪਾਂ ਖਰਚ ਕਰੀਏ ਇੱਥੇ ਵੀ ਸਾਡੀ ਕੋਸ਼ਿਸ਼ ਇਹ ਹੀ ਹੋਊਗੀ ਕਿ ਜਿੱਥੇ ਪੈਸੇ ਲਾਉਣੇ ਨੇ ਉੱਥੇ ਜਾ ਕੇ ਆਪ ਸਰਵੇ ਕਰਕੇ ਆਪਣੀ ਟੀਮਾਂ ਨਾਲ ਜਾ ਕੇ ਆਪ ਹੱਥੀਂ ਸੇਵਾ ਕਰੀਏ ਹਕੂਮਤ ਸੰਗਤ ਦੇ ਅੱਗੇ ਆਤਮਾਨਕ ਬੇਨਤੀ ਕਰਨਾ ਕਿ ਜੋ ਜਿੰਨਾ ਤੁਸੀਂ ਸਹਿਯੋਗ ਦੇ ਸਕਦੇ ਹੋ ਸਾਡਾ ਸਹਿਯੋਗ ਜ਼ਰੂਰ ਦਿਓ ਸਸਿਕਾ ਜੀ ਮੈਂ ਹਾ ਕੋਮਲ ਕਪੂਰ ਤੁਸੀਂ ਦੇਖ ਰਹੇ ਹੋ ਟੀ5 ਚੈਨਲ ਪੰਜਾਬੀ ਪੰਜਾਬ ਦੇ ਵਿੱਚ ਆਏ ਹੜਾ ਕਰਕੇ ਤਕਰੀਬਨ 1300 ਪਿੰਡਾਂ ਨੂੰ ਭਾਰੀ ਨੁਕਸਾਨ ਚਲਣਾ ਪਿਆ ਹੈ ਕਿਸਾਨਾਂ ਦੀਆਂ ਫਸਲਾਂ ਤੇ ਉਹਨਾਂ ਦੇ ਘਰ ਦੀ ਮਾਰ ਹੇਠਾਂ ਨੇ ਇਸ ਦੁਖਦਾਈ ਘੜੀ ਦੇ ਵਿੱਚ ਕਈ ਸੰਸਥਾਵਾਂ ਅਦਾਕਾਰਾਂ ਅਤੇ ਸਿਆਸੀ ਲੋਕਾਂ ਦੇ ਵੱਲੋਂ ਹੜ੍ਹ ਦੀ ਮਾਰ ਚੱਲ ਰਹੇ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ ਇਸੇ ਤਰ੍ਹਾਂ ਪੰਜਾਬ ਦੇ ਮਸ਼ਹੂਰ ਸਿਆਸੀ ਸ਼ਖਸੀਅਤ ਅਤੇ ਸਾਫਾ ਕੈਬਨਿਟ ਮੰਤਰੀ ਸੁਲਜੀਤ ਸਿੰਘ ਰਖੜਾ ਵੀ ਹੜ੍ਹ ਪੀੜਤਾ ਦੇ ਲਈ ਹੁਣ ਅੱਗੇ ਆਏ ਨੇ ਉਨ੍ਹਾਂ ਦੇ ਵੱਲੋਂ ਹੜ੍ਹ ਪੀੜਤਾਂ ਦੀ ਸੇਵਾ ਦੇ ਲਈ 10 ਕਰੋੜ ਰੁਪਏ ਦਾ ਐਲਾਨ ਕੀਤਾ ਗਿਆ। ਉਨ੍ਹਾਂ ਦੱਸਿਆ ਕਿ ਉਹ ਆਪਣੇ ਦੋਵੇਂ ਭਰਾਵਾਂ ਦਰਸ਼ਨ ਧਾਲੀਵਾਲ ਅਤੇ ਚਰਨਜੀਤ ਸਿੰਘ ਦੇ ਨਾਲ ਮਿਲ ਕੇ ਇਸ ਸੇਵਾ ਦੇ ਵਿੱਚ ਯੋਗਦਾਨ ਪਾਉਣਗੇ ਤੇ ਸੁਜੀਤ ਸਿੰਘ ਰਖੜਾ ਦਾ ਕਹਿਣਾ ਹੈ ਕਿ ਉਹ ਕੱਲ ਖੁਦ ਜ਼ਮੀਨੀ ਪੱਧਰ ਤੇ ਜਾਣਗੇ ਅਤੇ ਜਿੱਥੇ ਜਿੱਥੇ ਲੋੜਵੰਦਾਂ ਨੂੰ ਜ਼ਰੂਰਤ ਹੋਵੇਗੀ ਉਹਨਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ। ਬਹੁਤ ਹੀ ਸਤਜੋ ਗੁਰੂ ਖਾਲਸਾ ਜੀ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਦੇ ਪਤੇ ਪਹਿਲਾਂ ਤਾਂ ਸਾਰੀ ਸੰਗਤ ਦਾ ਪ੍ਰਮਾਤਮਾ ਦਾ ਗੁਰੂ ਮਹਾਰਾਜ ਸਿਪਾਸ਼ਾ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਗੁਰੂ ਨੇ ਇੰਨੀ ਬਖਸ਼ਿਸ਼ ਕੀਤੀ ਹੈ ਕਿ ਆਪਾਂ ਸੇਵਾ ਕਰ ਸਕੀਏ ਅੱਜ ਪੰਜਾਬ ਦੇ ਹਾਲਾਤ ਬਹੁਤ ਹੀ ਖਰਾਬ ਨੇ ਜਿੰਨੇ ਖਰਾਬ ਦਿਖ ਦੇਖਣ ਵਾਲੀ ਗੱਲ ਹੀ ਨਹੀਂ ਹੈ ਇੰਨੇ ਖਰਾਬ ਨੇ ਅੱਜ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਆਪਾਂ ਸਾਰੇ ਜਣੇ ਜੋ ਸੇਵਾ ਦੇ ਵਿੱਚ ਯੋਗਦਾਨ ਪਾ ਸਕਦੇ ਆ ਉਹ ਆਪਾਂ ਯੋਗਦਾਨ ਪਾਈਏ ਅਸੀਂ ਵੀ ਤਿੰਨੇ ਭਰਾਵਾਂ ਨੇ ਸਲਾਹ ਕੀਤੀ ਹੈ ਦਸ਼ਨਤਾਈਵਾਲ ਨੇ ਚਰਨਜੀਤ ਨੇ ਮੈਨੇ ਕਿ ਆਪਣੀ ਵੀ ਡਿਊਟੀ ਬਣ ਗਿਆ ਕਿ ਆਪਾਂ ਘੱਟੋ ਘੱਟ 10 ਕਰੋੜ ਰੁਪਇਆ ਆ ਜਿਹੜੇ ਹਲਾਤ ਪੈਦਾ ਹੋਏ ਨੇ ਉਹਦੇ ਵਿੱਚ ਆਪਾਂ ਖਰਚ ਕਰੀਏ ਪਹਿਲਾਂ ਵੀ ਗੁਰੂ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਜਦੋਂ ਤਾਮਨਾ ਲਾਡੂ ਦੇ ਵਿੱਚ ਸੁਨਾਮੀ ਆਈ ਹੈ ਉਦੋਂ ਵੀ ਅਸੀਂ ਹੱਥੀਂ ਸੇਵਾ ਕੀਤੀ ਜਾ ਕੇ ਉੱਥੋਂ ਵੀ ਇੱਕ ਟ੍ਰੇਨ ਭਰ ਕੇ ਸੀ ਲੈ ਕੇ ਗਏ ਸੀ ਤਕਰੀਬਨ 1 ਮਹੀਨਾ ਜੀ 350 ਬੰਦੇ ਦੀ ਟੀਮ ਦੇ ਨਾਲ ਰਹੇ ਸੀਗੇ ਇਸੇ ਤਰ੍ਹਾਂ ਕਿਸਾਨ ਉਦੋਂ ਚੱਲਿਆ ਬਹੁਤ ਵੱਡਾ ਤਕਰੀਬਨ ਸਾਲ ਚੱਲਿਆ ਉੱਥੇ ਵੀ ਕੋਸ਼ਿਸ਼ ਕੀਤੀ ਕਿ ਵੱਧ ਤੋਂ ਵੱਧ ਜੋ ਕਰ ਸਕਦੇ ਸੀਗੇ ਉਹ ਕਰਦੇ ਤੇ ਉੱਥੇ ਵੀ ਜਾ ਕੇ ਅਸੀਂ 3 ਸਾਲ ਪਰ ਆਪਣੇ ਹੱਥੀਂ ਸੇਵਾ ਕੀਤੀ। ਇੱਥੇ ਵੀ ਸਾਡੀ ਕੋਸ਼ਿਸ਼ ਇਹ ਹੀ ਹੋਊਗੀ ਕਿ ਜਿੱਥੇ ਪੈਸੇ ਲਾਉਣੇ ਨੇ ਉੱਥੇ ਜਾ ਕੇ ਆਪ ਸਰਵੇ ਕਰਕੇ ਆਪਣੀ ਟੀਮ ਨਾਲ ਜਾ ਕੇ ਆਪ ਹੱਥੀਂ ਸੇਵਾ ਕਰੀਏ। ਸੋ ਇਹ ਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਇਹਦੇ 'ਚ ਮੈਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਹੱਥ ਵੰਨ ਕੇ ਬੇਨਤੀ ਕਰਦਾ ਕਿ ਆਪਾਂ ਸਾਰੇ ਜਣੇ ਸਿਆਸਤ ਛੋੜ ਛੱਡ ਕੇ ਕਿਸੇ ਨੂੰ ਮਾਰਾ ਕਹਿਣਾ ਨਾ ਨਿੰਮ ਕਹਿਣਾ ਉਹ ਨਹੀਂ ਕਿ ਫਰਾਂ ਨਿਆਂ ਨਹੀਂ ਕੀਤਾ। ਜੋ ਜਿੰਨਾ ਕਰ ਰਿਹਾ ਉਹਦਾ ਉਹਦਾ ਤਨਵਾਦ ਕਰੀਏ। ਦੇਖੋ ਹਰ ਬੰਦੇ ਦੀ ਆਪੋ ਆਪਣੀ ਉਹ ਹੁੰਦੀ ਹੈ। ਕੋਈ ਬੰਦਾ ਹੱਥੀ ਕੰਮ ਕਰ ਸਕਦਾ ਹੈ ਕੋਈ ਚਾਰਪਾਈੇ ਬਦਲਾ ਸਕਦਾ ਹੈ ਕੋਈ ਘਟਲਾ ਸਕਦਾ ਹੈ ਆਪਾਂ ਦਾ ਜੋ ਜਿੰਨਾ ਕਰਦਾ ਹੈ ਉਹਦਾ ਧੰਨਵਾਦ ਕਰੀਏ ਸੋ ਮੈਂ ਸੰਗਤ ਦੇ ਅੱਗੇ ਹੱਥਵੰਦ ਕਿ ਬੇਨਤੀ ਕਰਦਾ ਕਿ ਜੋ ਜਿੰਨਾ ਤੁਸੀਂ ਸਹਿਯੋਗ ਦੇ ਸਕਦੇ ਹੋ ਸਾਡਾ ਸਹਿਯੋਗ ਜੁਰ ਦਿਓ ਮੇਰੀ ਇਹ ਕੋਸ਼ਿਸ਼ ਹੋਊਗੀ ਕਿ ਜਿੱਥੇ ਵਾਕਈ ਲੋੜਵੰਦ ਲੋਕ ਨੇ ਉੱਥੇ ਜਾ ਕੇ ਆਪਾਂ ਸੇਵਾ ਕਰ ਸਕੀਏ ਇਹ ਮੇਰੀ ਹੱਥਵੰਦ ਕਿ ਬੇਨਤੀ ਹੈ ਕੱਲ ਨੂੰ ਅਸੀਂ ਉਧਰ ਮਖੂ ਅੰਮ੍ਰਿਤਸਰ ਦੇ ਏਰੀਆ ਚ ਗੁਰਦਾਸਪੁਰ ਦੇ ਜਾਵਾਂਗੇ ਉੱਥੇ ਕੋਸ਼ਿਸ਼ ਕਰਾਂਗੇ ਕਿ ਜਾ ਕੇ ਅਸੀਂ ਆਪ ਵੀ ਪਤਾ ਕਰ ਸਕੀਏ ਤੇ ਤੁਹਾਨੂੰ ਵੀ ਹੱਥ ਵਨ ਕੇ ਬੇਨਤੀ ਕਰਨਾ ਕਿ ਤੁਸੀਂ ਸਾਨੂੰ ਜਰੂਰ ਸਹੀ ਸਾਹ ਦਿਓ ਤੇ ਸਾਰਿਆਂ ਦੀ ਇੱਕ ਹੱਥ ਵਨ ਕੇ ਬੇਨਤੀ ਹੈ ਬਹੁਤ-ਬਹੁਤ ਧੰਨਵਾਦ ਵੈਗੁਰੂ ਜੀ ਦਾ ਖਾਲਸਾ ਚਿਰਵਾਕ ਬਹੁਤ ਹੀ ਸਤਜੋ ਗੁਰੂ ਖਾਲਸਾ ਜੀ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੇ ਪਤੇ ਫਿਰ ਲਾ ਸਾਰੀ ਸੰਗਤ ਦਾ ਪ੍ਰਮਾਤਮਾ ਦਾ ਗੁਰੂ ਮਹਾਰਾਜ ਸਿਪਾਚ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਗੁਰੂ ਨੇ ਇੰਨੀ ਬਖਸ਼ਿਸ਼ ਕੀਤੀ ਹੈ ਕਿ ਆਪਾਂ ਸੇਵਾ ਕਰ ਸਕੀਏ ਅੱਜ ਪੰਜਾਬ ਦੇ ਹਾਲਾਤ ਬਹੁਤ ਹੀ ਖਰਾਬ ਨੇ ਜਿੰਨੇ ਖੈ ਦੀ ਉਹ ਦੇਖ ਦੇਖਣ ਵਾਲੀ ਗੱਲ ਹੀ ਨਹੀਂ ਹੈ ਇੰਨੇ ਖਰਾਬ ਨੇ ਅੱਜ ਸਾਡੀ ਸਾਰੇ ਦੀ ਡਿਊਟੀ ਬਣਦੀ ਹੈ ਕਿ ਆਪਾਂ ਸਾਰੇ ਜਾਣੇ ਜੋ ਸੇਵਾ ਦੇ ਵਿੱਚ ਯੋਗਦਾਨ ਪਾ ਸਕਦੇ ਆ ਉਹ ਆਪਾਂ ਯੋਗਦਾਨ ਪਾਈਏ ਅਸੀਂ ਵੀ ਤਿੰਨੇ ਭਰਾਵਾਂ ਨੇ ਸਲਾਹ ਕੀਤੀ ਹੈ ਦਰਸ਼ਨਤਾਈਵਾਲ ਨੇ ਚਰਨਜੀਤ ਨੇ ਮੈਨੇ ਕਿ ਆਪਣੀ ਵੀ ਡਿਊਟੀ ਬਣਦੀ ਹੈ ਕਿ ਆਪਾਂ ਘੱਟੋ ਘੱਟ 10 ਕਰੋੜ ਰੁਪਇਆ ਆ ਜਿਹੜੇ ਹਾਲਾਤ ਪੈਦਾ ਹੋਏ ਨੇ ਉਹਦੇ ਵਿੱਚ ਆਪਾਂ ਖਰਚ ਕਰੀਏ ਪਹਿਲਾਂ ਵੀ ਗੁਰੂ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਜਦੋਂ ਤਾਮਨਾਡੂ ਦੇ ਵਿੱਚ ਸੁਨਾਮੀ ਆਈ ਹੈ ਉਦੋਂ ਵੀ ਅਸੀਂ ਹੱਥੀ ਸੇਵਾ ਕੀਤੀ ਜਾ ਕੇ ਉੱਥੋਂ ਵੀ ਇੱਕ ਟ੍ਰੇਨ ਭਰ ਕੇ ਸੀ ਲੈ ਕੇ ਗਏ ਸੀ ਤਕਰੀਬਨ 1 ਮਹੀਨਾ ਜੀ 350 ਬੰਦੇ ਦੀ ਟੀਮ ਦੇ ਨਾਲ ਰਹੇ ਸੀਗੇ ਇਸੇ ਤਰ੍ਹਾਂ ਕਿਸਾਨ ਉਦੋਂ ਚੱਲਿਆ ਬਹੁਤ ਵੱਡਾ ਤਕਰੀਬਨ ਸਾਲ ਚੱਲਿਆ ਉੱਥੇ ਵੀ ਕੋਸ਼ਿਸ਼ ਕੀਤੀ ਕਿ ਵੱਧ ਤੋਂ ਵੱਧ ਜੋ ਕਰ ਸਕਦੇ ਸੀਗੇ ਉਹ ਕਰਦੇ ਤੇ ਉੱਥੇ ਵੀ ਜਾ ਕੇ ਅਸੀਂ ਤਿੰਨ ਸਾਲ ਪਰ ਆਪਣੇ ਹੱਥੀ ਸੇਵਾ ਕੀਤੀ ਇੱਥੇ ਵੀ ਸਾਡੀ ਕੋਸ਼ਿਸ਼ ਇਹ ਹੀ ਹੋਊਗੀ ਕਿ ਜਿੱਥੇ ਪੈਸੇ ਲਾਉਣੇ ਨੇ ਉੱਥੇ ਜਾ ਕੇ ਆਪ ਸਰਵੇ ਕਰਕੇ ਆਪਣੀ ਟੀਮਾਂ ਨਾਲ ਜਾ ਕੇ ਆਪ ਹੱਥੀ ਸੇਵਾ ਕਰੀਏ ਸੋ ਇਹ ਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਬਖਸ਼ ਹੈ ਇਹਦੇ ਚ ਮੈਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਹੱਥ ਵੰਨ ਕੇ ਬੇਨਤੀ ਕਰਦਾ ਕਿ ਆਪਾਂ ਸਾਰੇ ਜਣੇ ਸਿਆਸਤ ਹੋਰ ਛੱਡ ਕੇ ਕਿਸੇ ਨੂੰ ਮਾਰਾ ਕਹਿਣਾ ਨਾ ਨਿੰਮ ਕਹਿਣਾ ਉਹ ਨਹੀਂ ਕਿ ਫਲਾਣ ਨੇ ਆਹ ਨਹੀਂ ਕੀਤਾ ਜੋ ਜਿੰਨਾ ਕਰ ਰਿਹਾ ਉਹਦਾ ਉਹਦਾ ਤਰਮਾਦ ਕਰੀਏ ਦੇਖੋ ਹਰ ਬੰਦੇ ਦੀ ਆਪੋ ਆਪਣੀ ਉਹ ਹੁੰਦੀ ਹੈ ਕੋਈ ਬੰਦਾ ਹੱਥੀ ਕੰਮ ਕਰ ਸਕਦਾ ਹੈ ਕੋਈ ਚਾਰਪਾਈ ਦੇ ਵੱਧ ਲਾ ਸਕਦਾ ਹੈ ਕੋਈ ਘਟ ਲਾ ਸਕਦਾ ਹੈ ਆਪਾਂ ਦਾ ਜੋ ਜਿੰਨਾ ਕਰਦਾ ਹੈ ਉਹਦਾ ਤਨਵਾਦ ਕਰੀਏ ਸੋ ਮੈਂ ਸੰਗਤ ਦੇ ਅੱਗੇ ਹੱਥ ਵੰਨ ਕੇ ਬੇਨਤੀ ਕਰਦਾ ਕਿ ਜੋ ਜਿੰਨਾ ਕੁ ਤੁਸੀਂ ਸਹਿਯੋਗ ਦੇ ਸਕਦੇ ਹੋ ਸਾਡਾ ਸਹਿਯੋਗ ਜੁਰ ਦਿਓ ਮੇਰੀ ਇਹ ਕੋਸ਼ਿਸ਼ ਹੋਊਗੀ ਕਿ ਜਿੱਥੇ ਵਾਕਈ ਲੋੜਵੰਦ ਲੋਕ ਨੇ ਉੱਥੇ ਜਾ ਕੇ ਆਪਾਂ ਸੇਵਾ ਕਰ ਸਕੀਏ ਇਹ ਮੇਰੀ ਹੱਥ ਵਨ ਕੇ ਬੇਨਤੀ ਹੈ ਕੱਲ ਨੂੰ ਅਸੀਂ ਉਧਰ ਮਖੂ ਅੰਮ੍ਰਿਤਸਰ ਦੇ ਏਰੀਆ ਚ ਗੁਰਦਾਸਪੁਰ ਦੇ ਨਹੀਂ ਜਾਵਾਂਗੇ ਉੱਥੇ ਕੋਸ਼ਿਸ਼ ਕਰਾਂਗੇ ਕਿ ਜਾ ਕੇ ਅਸੀਂ ਆਪ ਵੀ ਪਤਾ ਕਰ ਸਕੀਏ ਤੇ ਤੁਹਾਨੂੰ ਵੀ ਹੱਥ ਵਨ ਕੇ ਬੇਨਤੀ ਕਰਦਾ ਕਿ ਤੁਸੀਂ ਸਾਨੂੰ ਜਰੂਰ ਸਹੀ ਸਾਥ ਦਿਓ ਤੇ ਸਾਰਿਆਂ ਦੀ ਇੱਕ ਹੱਥ ਵਨ ਕੇ ਬੇਨਤੀ ਹੈ ਬਹੁਤ ਬਹੁਤ ਧੰਨਵਾਦ ਵਾਇਗਰ ਦੀ ਖਲਚਾ ਚਿਰਵਾਗ ਲੇਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਫੁਕ ਫਰਾਣਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲਾਮ ਤਵਾਸ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ధਰੋਹਤ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ ਡੀ5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ